ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਭਲੂਰ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਚਿੱਟੇ ਰੰਗ ਦੀ ਵੱਛੀ ਵੇਖ ਰਹੇ ਆ, ਸੋਹਣੀ ਵੱਛੀ ਹੈ, ਇਹ ਵੀਰ ਦੀ ਸੇਲ ਹੈ, ਵਿਕਾਊ ਹੈ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਹਾਂ ਗੱਲਬਾਤ, ਦਿੰਦੇ ਹਾਂ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਤੇ ਐਡਰੈਸ?
ਜਗਸੀਰ ਸਿੰਘ ਜੀ, ਪਿੰਡ ਭਲੂਰ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦਾ?
ਅਠਾਨਵੇਂ ਸੱਤ ਤਰੇਹਠ ਸੱਠ ਤਿੰਨ ਸੌ ਤੇਰਾਂ ਜੀ।
ਇੱਕ ਰੀ ਫੋਨ ਕਰ ਦਿਓ।
ਅਠਾਨਵੇਂ ਸੱਤ ਸੌ ਤਰੇਹਠ ਜੀ ਸੱਠ ਤਿੰਨ ਸੌ ਤੇਰਾਂ ਜੀ।
ਕਿੰਨਵਾਂ ਸੂਆ ਬਾਈ?
ਪਹਿਲੇ ਸੂਏ ਸੂੰਦੀ ਹੈ ਜੀ, ਪਲੂਣ ਹੈ ਜੀ।
ਕਿੰਨ ਕਿੰਨੇ ਕੁ ਦਿਨ ਲੈ ਜੂ?
ਹਜੇ ਪੰਜ ਚਾਰ ਦਿਨ ਰਹਿੰਦੇ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਦੇ ਦੂ ਅਠਾਰਾਂ ਸਤਾਰਾਂ ਕਿਲੋ ਜੀ, ਅਠਾਰਾਂ ਸਤਾਰਾਂ ਕਿਲੋ ਇੱਥੇ ਦੇ ਦੂ।
ਕੱਢੀਏ ਬਾਹਰ। ਦੋਸਤੋ, ਪਹਿਲੇ ਸੂਏ ਪਲੂਣ ਵੱਛੀ ਸੂੰਦੀ ਹੈ, ਸੋਹਣੀ ਵੱਛੀ ਹੈ ਚਿੱਟੇ ਰੰਗ ਦੀ। ਬਾਕੀ ਤੋਰ ਕੇ ਥਣ ਹਵਾਨਾ ਤੁਹਾਨੂੰ ਵਿਖਾ ਦਿੰਨੇ ਆ। ਦੋਸਤੋ, ਨੁਕਰੀ ਘੋੜੀ ਵਰਗੀ ਹੈ, ਵਜਨ ਵੁਜਨ ਚੰਗਾ, ਹਵਾਨਾ ਸੋਹਣਾ, ਠੋਸ ਨਿੱਗਰ ਹੈ। ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਆ, ਬਾਕੀ ਬਾਈ ਦੱਸਦਾ ਚਾਰ ਪੰਜ ਦਿਨ ਲੈ ਜੂ। ਸੀਲ ਸਾਊ ਪੂਰੀ ਆ, ਥਣ ਸੋਹਣੇ ਆ, ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ ਆ, ਗੈਪ 'ਚ ਲੱਗੇ ਹੋਏ ਆ, ਸੋਹਣੇ ਥਣ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਪਹਿਲਾ ਸੂਆ, ਨਵਾਂ ਹਾਣ ਵੈੜ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਕੋਈ ਸੱਤ ਅੱਠ ਸੂਏ ਕਰਮ ਵਾਲੀ ਵਧੀਆ ਦੁੱਧ ਪਿਆ ਜੂ, ਕਿਉਂਕਿ ਨਵਾਂ ਅੰਗ ਵੱਛੀ ਹੈ, ਪਹਿਲਾ ਸੂਆ। ਨਹੀਂ ਆਮ ਪਹਿਲਣ ਦਾ ਥਣ ਚੂੰਡੀ ਜੀ ਵਾਲਾ ਹੁੰਦਾ, ਪੂਰਾ ਮੁੱਠੀ ਵਾਲਾ, ਹੱਥ ਦੀ ਚਵਾਈ ਵਾਲਾ ਥਣ ਹੈ। ਦੁਬਾਰਾ ਵੇਖ ਲਓ, ਸੋਹਣੇ ਥਣ ਗੈਪ 'ਚ ਲੱਗੇ ਹੋਏ ਆ, ਸੀਲ ਸਾਊ ਪੂਰੀ ਆ, ਭਾਵੇਂ ਜਵਾਕ ਚੋਈ ਜਾਣ। ਪੰਜ ਚਾਰ ਕੁ ਦਿਨ ਲੈ ਜੂਗੀ, ਸੋਹਣਾ ਵੱਡਾ ਹਵਾਨਾ ਤਿਆਰ ਕਰਕੇ।
ਤੇਰਾਂ ਤਰੀਕ ਨੂੰ ਬਾਈ ਦਿਨ ਪੂਰੇ ਇਹਦੇ।
ਠੀਕ ਹੈ ਜੀ, ਤੇਰਾਂ ਤਰੀਕ ਨੂੰ ਵੀਰ ਦੱਸਦਾ ਡੇਟ ਮੁਤਾਬਕ ਦਿਨ ਪੂਰੇ ਹੁੰਦੇ ਆ। ਸਤਾਰਾਂ ਅਠਾਰਾਂ ਕਿਲੋ ਵੀਰ ਦੱਸਦਾ ਦੁੱਧ ਪਿਆ ਜੂ। ਬਾਕੀ ਅੱਗੇ ਦੁੱਧ ਸਹੀ ਮਾਇਨੇ ਸੇਵਾ ਦਾ ਹੁੰਦਾ, ਜੇ ਕੋਈ ਭੈਣ ਭਰਾ ਵੱਧ ਸੇਵਾ ਕਰ ਲੂ, ਵੱਧ ਦਾਣਾ ਪਾ ਲੂ, ਕੋਈ ਦੋ ਚਾਰ ਕਿਲੋ ਵੱਧ ਪਿਆ ਜੂ। ਮੁੱਲ ਬਾਈ ਸੀਰੇ ਜਾਇਜ਼ ਜਿਹਾ ਲੈਣ ਦੇਣ ਵਾਲਾ?
ਸੱਤਰ ਹਜ਼ਾਰ ਰੁਪਈਆ ਬਾਈ।
ਦੋਸਤੋ, ਸੱਤਰ ਹਜ਼ਾਰ ਬਾਈ ਮੁੱਲ ਕਰਦਾ, ਮੌਕੇ ਤੇ ਮਾਣ ਤਾਣ ਹੋ ਹੀ ਜਾਂਦਾ, ਤੁਹਾਨੂੰ ਪਤਾ ਹੀ ਆ। ਇਹ ਇੱਕ ਨਾਗ ਦੀ ਵੀਡੀਓ ਸੀ, ਇਹ ਵੀਰ ਦੀ ਸੇਲ ਹੈ, ਵਿਕਾਊ ਹੈ, ਸੋਹਣੀ ਵੱਛੀ ਹੈ, ਪਹਿਲੇ ਸੂਏ ਸੂੰਦੀ ਹੈ, ਤੇਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਆ, ਬਾਕੀ ਦਿਨ ਹਜੇ ਲੈ ਜਾਣੇ ਆ। ਪੰਜ ਸੱਤ ਦਿਨ ਅਗਲਾ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ, ਕਰਮ ਵਾਲੀ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਅੱਜ ਤਰੀਕ ਹੈਗੀ ਆ ਛੇ,
ਸੱਤ ਦਿਨ ਪਏ ਜੀ।
ਡੇਟ ਮੁਤਾਬਕ ਹਫਤੇ ਦੀ ਕੱਚੀ ਆ, ਤੇ ਕਈ ਵਾਰ ਪਤਾ ਨਹੀਂ ਹੁੰਦਾ, ਦੋ ਦਿਨ ਪਸ਼ੂ ਪਹਿਲਾਂ ਵੀ ਸੂ ਸਕਦਾ ਤੇ ਕੋਈ ਇੱਕ ਅੱਧਾ ਦਿਨ ਉੱਪਰ ਵੀ ਲੈ ਸਕਦਾ, ਉਹ ਅੱਗੇ ਵਾਹਿਗੁਰੂ ਨੂੰ ਪਤਾ।
ਊਂ ਵੀ ਉੱਨੀ ਇੱਕੀ ਕਰ ਲੈਂਦੇ ਪਸ਼ੂ ਲੈ ਜਾਂਦੇ।
ਸੱਤਰ ਹਜ਼ਾਰ ਮੁੱਲ ਹੈ, ਮਾਣ ਤਾਣ ਹੋ ਜੂ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਹੈ, ਵੀਰ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਪਿੰਡ ਵੀਰ ਦਾ ਭਲੂਰ ਹੈ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਬਸ ਇੱਕ ਨਗ ਦੀ ਵੀਡੀਓ ਸੀ, ਇਨਫੋਰਮੇਸ਼ਨ ਤੁਹਾਨੂੰ ਲੈ ਕੇ ਸਾਰੀ ਦੇ ਦਿੱਤੀ ਹੈ। ਵੀਰ ਨਾਲ ਤੁਸੀਂ ਫੋਨ ਤੇ ਗੱਲਬਾਤ ਕਰ ਲਿਓ ਜਾਂ ਵੀਰ ਦੇ ਘਰੇ ਆ ਕੇ ਆਪਦੀ ਨਿਰਖ ਪਰਖ ਨਾਲ ਸੌਦਾ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।